ਇਹਨਾਂ ਨੇ, ਰਾਮ ਸਿੰਘ ਸਰਪੰਚ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰ ਸ਼ੁਦਾ ਕਲੋਨੀਆਂ ਨਵੀਆਂ ਬਣਾਈਆਂ। 32 ਬਣਾਈਆਂ ਕਿ 34 ਬਣਾਈਆਂ ਸੀ? 35 ਕਲੋਨੀਆਂ ਬਣਾਈਆਂ, ਸਾਰਾ ਕੁਝ ਹੋ ਗਿਆ। ਜਦੋਂ ਬਿਜਲੀ ਦੇ ਕਨੈਕਸ਼ਨ ਮਿਲਣ ਲੱਗੇ, ਐਮਐਲਏ ਸਾਹਿਬ ਨੂੰ ਪਤਾ ਲੱਗ ਗਿਆ। ਕੰਮ ਤਾਂ ਕੀ ਕਰਾਉਣਾ ਵਾ, ਆਪਣੇ ਹੀ ਪਿੰਡ 'ਚ ਉਹਨੇ ਐਸਡੀਓ ਨੂੰ ਤੇ ਐਕਸੀਅਨ ਨੂੰ ਕਹਿ ਕੇ ਤੇ ਐਸਡੀਐਮ ਨੂੰ ਕਹਿ ਕੇ ਉਹਨਾਂ ਦੇ ਕਨੈਕਸ਼ਨ ਰੋਕ ਦਿੱਤੇ। ਇਹ ਵਿਚਾਰੇ ਗਰੀਬ ਆਦਮੀ ਆ, ਇਹਨਾਂ ਨੇ ਸਰਪੰਚ ਕੋਲ ਰੋਏ, ਸਰਪੰਚ ਨੇ ਅਗਾਂਹ ਇਹਨਾਂ ਨੂੰ ਐਮਐਲਏ ਕੋਲ ਵੀ ਭੇਜਿਆ। ਉਹਦਾ ਮਕਸਦ ਸੀਗਾ ਕਿ ਮੇਰੀ ਲੱਤ ਦੇ ਥੱਲੋਂ ਲੰਘੋ, ਫਿਰ ਤੁਹਾਡੇ ਕਨੈਕਸ਼ਨ ਲੈ ਕੇ। ਕੀ ਇਹ ਰਾਜਨੀਤੀ ਹੈ? ਕੀ ਇਹ ਇਸ ਨੂੰ ਬਦਲਾਅ ਕਹਿੰਦੇ ਆ? ਫਿਰ ਮੁੜ ਕੇ ਇਹਨਾਂ ਨੇ ਮੈਨੂੰ ਕਿਹਾ, ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰੋ। ਮੈਂ ਡੀਸੀ ਬਠਿੰਡੇ ਨਾਲ ਗੱਲ, ਸੰਗਰੂਰ ਨਾਲ ਗੱਲ ਕੀਤੀ। ਮੈਂ ਕਿਹਾ ਇੱਥੇ ਖੱਪ ਪੈਣੀ ਆ, ਫਿਰ ਚੋਣ ਜਾਬਤਾ ਲੱਗਿਆ ਹੋਇਆ ਵਾ, ਫਿਰ ਤੇਰੀ ਸ਼ਿਕਾਇਤ ਹੋਣੀ ਆ, ਚੋਣ ਕਮਿਸ਼ਨ ਨੇ ਤੈਨੂੰ ਜਵਾਬ ਦੇਣਾ ਪੈਣਾ। ਇਹਨਾਂ ਦੇ ਮੀਟਰਾਂ ਦੇ ਕਨੈਕਸ਼ਨ ਅੱਜ ਜਾਂ ਵੱਧ ਤੋਂ ਵੱਧ 24 ਘੰਟਿਆਂ 'ਚ ਵਾਪਸ ਲਾ ਦੇ। ਉਹ ਇਸ ਤਰ੍ਹਾਂ ਇਹਨਾਂ ਨੇ ਸਰਪੰਚ ਦੀ ਬਦੌਲਤ ਲੱਗੇ ਨੇ, ਉਹ ਲੱਗ ਗਏ ਵਾਪਸ। ਪਰ ਐਮਐਲਏ ਚਾਹੁੰਦੀ ਕਿ ਨਾ ਜੀ, ਇਹ ਨਾ ਲੱਗਣ। ਫਿਰ ਕੀ ਐਮਐਲਏਜ਼ ਬਣਦੇ ਆ ਆਪਾਂ ਲੋਕਾਂ ਦੇ ਕੰਮ ਰੋਕਣ ਵਾਸਤੇ ਕਿ ਕੰਮ ਕਰਨ ਵਾਸਤੇ? ਮੇਰੇ ਲਈ ਬਹੁਤ ਸਾਰੀ ਗੱਲਾਂ, ਹੁਣ ਸਮਾਂ, ਕਿਉਂਕਿ ਮੈਂ ਹੋਰ ਵੀ ਪਿੰਡਾਂ 'ਚ ਜਾਣਾ ਔਰ ਮੈਂ